ज़िला फाजिल्का के बाढ़ पीड़ितों को डेरा सच्चा सौदा द्वारा बांटी गई राहत सामग्री। हाँ जी, राहत सामग्री ले जाने वाले वाहनों को नायब तहसीलदार मैडम अराधना खोसले ने दिखाई हरी झंडी। पंजाब के कई जिलों में बाढ़ की मार झेल रहे लोगों के लिए डेरा सच्चा सौदा की ओर से लगातार राहत सामग्री वितरित की जा रही है। इसी कड़ी में सोमवार को सीमावर्ती जिला फाजिल्का के बाढ़ प्रभावित इलाकों में पहुंचकर डेरा सच्चा सौदा की शासना जी ग्रीन वेलफेयर फोर्स कमेटी के सेवादारों के द्वारा राहत सामग्री वितरित का कार्य शुरू किया गया। राहत सामग्री ले जा रही तैंतीस ट्रालियों में एमएसजी डेरा सच्चा सौदा व मानवता भलाई केंद्र फाजिल्का से नायब तहसीलदार मैडम अराधना खोसले ने हरी झंडी दिखाकर रवाना किया। इस राहत सामग्री को शासनाम जी ग्रीन एस वेलफेयर फोर्स कमेटी के लगभग पाँच सौ सेवादार जरूरतमंदों तक पहुंचाकर वितरित करेंगे। जानकारी के मुताबिक पंजाब में भारी वर्षा वर्षा के अधिकांश सीमावर्ती जिलों की बाढ़ की चपेट में आने से पिछले दिनों डेरा सच्चा से जो पूज्य गुरु पिता संत गुरमीत राम सिंह इंसा ने श्रद्धालुओं को बाढ़ पीड़ितों की मदद के लिए डटकर कार्य करने का संदेश दिया था। उनके संदेश के तुरंत बाद सेवादार राहत सामग्री लेकर प्रभावित जिलों में जुट गए हैं। जिला फाजिल्का में राहत टीमों का नेतृत्व कर रहे डेरा सच्चा नम्र सेवादार स्टेट कमेटी सेवादार गुरमेल इंसा, नत्था सिंह इंसा, सुभाष सुखीजा इंसा डेरा बताया कि ने बताया कि डेरा सच्चा सौदा की ओर से घरेलू रसोई का सामान जैसे चाय, चीनी, आटा, नमक, मिर्च, हल्दी, दवाइयाँ, मनुष्यों और पशुओं के लिए तिरपाल, मच्छरदानी, मच्छरों के बचाव की दवाइयाँ, पशुओं के लिए चारे के रूप में इस्तेमाल होने वाला अचार अचार आदि जरूरतमंदों तक पहुंचाया जा रहा है। उन्होंने बताया कि डेरा सच्चा सौदा ने इससे पहले होशियारपुर, गुरदासपुर, अमृतसर, तरनतारन, पठानकोट आदि जिलों में बाढ़ पीड़ितों को राहत सामग्री पहुंचाई जा चुकी है। जी आप लाइव तस्वीरों में देख रहे हैं कि यहाँ पर जो बाढ़ पीड़ित परिवार है उनको राहत सामग्री भी मुहैया कराई जा रही है। इस।
ਰਾਸ਼ਨ ਕਿਟਸ ਪ੍ਰੋਵਾਈਡ ਕੀਤੀਆਂ, ਤਰਪਾਲਾਂ ਤੇ ਕੈਟਲ ਫੀਡ ਪ੍ਰੋਵਾਈਡ ਕਰ ਰਹੇ ਹਾਂ। ਤੇ ਐਜ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਫਾਜ਼ਿਲਕਾ ਮੇਰੀ ਜੀਏ ਸਾਹਿਬ ਨੇ ਡਿਊਟੀ ਲਾਈ ਹੈ। ਅ, ਨਾਇਬ ਤਹਿਸੀਲਦਾਰ, ਅ, ਮੇਰਾ ਨਾਮ ਅ, ਅਰਾਧਨਾ ਖੋਸਲਾ ਹੈ, ਮੈਂ ਨਾਇਬ ਤਹਿਸੀਲਦਾਰ ਹੈ ਤੇ ਅ, ਮੈਂ ਬਹੁਤ ਥੈਂਕਫੁਲ ਹੈ ਡੇਰਾ ਸੱਚਾ ਸੌਦਾ ਦੇ ਕਿ ਤੁਸੀਂ ਸਾਡੀ ਇੰਨੀ ਹੈਲਪ ਕਰ ਰਹੇ ਹੋ। ਤੇ ਹੁਣ ਮੈਂ ਤੁਹਾਨੂੰ ਅ, ਅ, ਮੁਹਾਰ ਜਮਸ਼ੇਰ ਜਾ ਕੇ ਤੁਸੀਂ ਆਪਣੀਆਂ ਰਾਸ਼ਨ ਕਿਟ ਵੰਡੋ ਤੇ ਜਿਹੜੇ ਵੀ ਸਾਡੇ ਪਟਵਾਰੀ ਸਾਹਿਬਾਨ ਹੈ ਉਹਨਾਂ ਨਾਲ ਉਹਨਾਂ ਦੀ ਹੈਲਪ ਕਰੋ ਤੇ ਜਿਵੇਂ ਉਹ ਕਹਿੰਦੇ ਹੈ, ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਨੂੰ ਨੀਡ ਹੈ, ਅਸੀਂ ਉਹਨਾਂ ਨੂੰ ਦਈਏ। ਠੀਕ ਹੈ ਜੀ, thank you.
ਸਮੱਗਰੀ ਦੇ ਵਿੱਚ ਹੈਗਾ ਤੇ ਕਿੱਥੇ ਵੰਡਿਆ ਜਾਣਾ ਜੀ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਡੇਰਾ ਸੱਚਾ ਸੌਦਾ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਸਾਹਿਬ ਵੱਲੋਂ ਭੇਜੀ ਗਈ ਰਾਹਤ ਸਮੱਗਰੀ ਨੂੰ ਲੈ ਕੇ ਫਾਜ਼ਿਲਕਾ ਜ਼ਿਲ੍ਹੇ 'ਚ ਆਏ ਹੋਏ ਹਾਂ। ਤਾਂ ਇਸ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਸਾਨੂੰ ਮਹਾ ਪਿੰਡ ਦਿੱਤਾ ਹੋਇਆ ਇਹਨਾਂ ਨੇ ਜੀ ਕਿ ਪਿੰਡ ਦੇ ਵਿੱਚ ਜਾ ਕੇ ਅਸੀਂ ਅ, ਸਮਾਨ ਵੰਡਾਂਗੇ। ਜਿਵੇਂ ਜਿਸ ਤਰ੍ਹਾਂ ਡੇਰਾ ਸੱਚਾ ਸੌਦਾ ਵੱਲੋਂ ਸੰਤ ਗੁਰਮੀਤ ਰਾਮ ਰਹੀਮ ਜੀ ਇੰਸਾਂ ਨੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਟੀਮਾਂ ਭੇਜੀਆਂ ਔਰ ਟੀਮਾਂ ਨੇ ਜਾ ਕੇ ਪ੍ਰਸ਼ਾਸਨ ਨੂੰ ਮਿਲ ਕੇ ਪ੍ਰਸ਼ਾਸਨ ਦੇ ਥਰੂ ਜੋ ਸਮਾਨ ਵੰਡਿਆ ਜਾ ਰਿਹਾ ਹੈ, ਤਾਂ ਉਹਦੇ ਵਿੱਚ ਸਾਡੇ ਵੱਲੋਂ ਵੀ ਇਹ ਜਿਹੜਾ ਸਮਾਨ ਵੰਡਿਆ ਜਾ ਰਿਹਾ ਹੈ, ਸ਼ਾਹ ਸਤਨਾਮ ਜੀ ਗ੍ਰੀਨਸ ਵੈਲਫੇਅਰ ਫੋਰਸ ਕਮੇਟੀ ਵੱਲੋਂ ਇੱਥੇ ਵੰਡਿਆ ਜਾ ਰਿਹਾ ਹੈ। ਡੇਢ ਸੌ ਵਲੰਟੀਅਰ ਸਾਡੇ ਜਿਹੜੇ ਇਹ ਜਾ ਰਹੇ ਹੈ ਪਿੰਡ ਦੇ ਵਿੱਚ ਜਾ ਕੇ। ਅਸੀਂ ਅ, ਪ੍ਰਸ਼ਾਸਨ ਦਾ ਅਧਿਕਾਰੀ ਨਾਲ ਸਾਡੇ ਨਾਲ ਨਾਲ ਜਾਊਗਾ ਔਰ ਜਾ ਕੇ ਵੰਡਾਂਗੇ। ਅੱਜ ਅਸੀਂ ਇੱਥੋਂ ਚੋਕਰ, ਤਰਪਾਲਾਂ, ਕਿੱਟਾਂ, ਰਾਸ਼ਨ ਕਿੱਟਾਂ ਔਰ ਇਸ ਤੋਂ ਇਲਾਵਾ ਤੂੜੀ ਔਰ ਚਾਰਾ, ਜੋ ਵੀ ਸਮਾਨ ਸਾਡੇ ਕੋਲ ਹੈ, ਹੁਣੇ-ਹੁਣੇ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ ਵੇਖ ਕੇ ਸਾਡੇ ਕੋਲ ਸਾਨੂੰ ਡਾਇਰੈਕਟ ਕੀਤਾ ਹੈ, ਅਸੀਂ ਉੱਥੇ ਜਾ ਕੇ ਵੰਡ ਰਹੇ ਹਾਂ। ਅਸੀਂ ਇਸ ਕਰਕੇ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਡੇਰਾ ਸੱਚਾ ਸੌਦਾ ਵੱਲੋਂ ਕੋਈ ਇਸ ਤਰ੍ਹਾਂ ਦੀ ਆਫਤ ਆਉਂਦੀ ਹੈ, ਤਾਂ ਵੱਧ ਚੜ੍ਹ ਕੇ ਸਾਡੇ ਸ਼ਾਹ ਸਤਨਾਮ ਜੀ ਗ੍ਰੀਨਸ ਕਮੇਟੀ ਵੱਲੋਂ ਸੇਵਾ ਕੀਤੀ ਜਾਂਦੀ ਹੈ ਔਰ ਕਰਦੇ ਹਾਂ, ਕਰਦੇ ਰਹਾਂਗੇ ਔਰ ਹੁਣ ਅੱਗੇ ਵੀ ਕਰਾਂਗੇ। ਇਸ ਕਰਕੇ ਜੋ ਵੀ ਸਮਾਨ ਹੈ ਜਾ ਰਿਹਾ, ਹੁਣ ਅਸੀਂ ਇੱਥੋਂ ਸਪਲਾਈ ਕਰਾਂਗੇ।
ਕਿਹੜੀ ਕਿਹੜੇ ਜ਼ਿਲ੍ਹਿਆਂ 'ਚ ਰਾਹਤ ਸਮੱਗਰੀ ਵੰਡੀ ਜਾ ਚੁੱਕੀ ਹੈ?
ਇਸ ਤੋਂ ਪਹਿਲਾਂ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਦੇ ਵਿੱਚ ਵੀ ਗਏ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਗਏ ਹੈ। ਸਾਡੇ ਕੋਲ ਸੱਤ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਏ ਹੈ ਜੀ ਸਾਡੇ ਜੋ ਵਲੰਟੀਅਰ ਹੈ।